ਤਾਂ 15 ਅਗਸਤ ਦੇ ਮੱਦੇਨਜ਼ਰ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ। ਤਸਵੀਰਾਂ ਸਾਹਮਣੇ ਆ ਰਹੀਆਂ Ludhiana ਤੋਂ, ਜਿੱਥੇ ਕਿ Ludhiana ਦੇ Railway Station ਤੇ ਵੀ ਭਾਰੀ ਪੁਲਿਸ ਬਲ ਦੇ ਨਾਲ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ADCP Sameer Verma ਨੇ ਦੱਸਿਆ ਕਿ ਕਿਸ ਤਰ੍ਹਾਂ ਅੱਜ ਜੋ ਹੈ ਭਾਰੀ ਪੁਲਿਸ ਬਲ ਦੇ ਨਾਲ Railway Station ਅਤੇ ਨਾਲ ਹੀ ਨਾਲ ਬੱਸ ਸਟੈਂਡ ਦੇ ਉੱਤੇ ਵੀ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ, ਜਿੱਥੇ ਕਿ ਭੈੜੇ ਅਨਸਰਾਂ ਤੋਂ ਬਚਾਅ ਲਈ ਅਤੇ 15 ਅਗਸਤ ਦੇ ਦਿਹਾੜੇ ਦੇ ਮੱਦੇਨਜ਼ਰ ਇਹ ਜੋ ਨੇ ਹਰ ਰੋਜ਼ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਅਤੇ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ। Railway Station ਤੇ ਵੀ ਅੱਜ ਕੁਝ ਅਜਿਹਾ ਹੀ ਅਭਿਆਨ ਚਲਾਇਆ ਗਿਆ, ਜਿੱਥੇ ਕਿ ਮੁਸਾਫਰਾਂ ਦੇ ਸਮਾਨ ਦੀ ਚੈਕਿੰਗ ਵੀ ਕੀਤੀ ਗਈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀਤੀ ਜਾ ਰਹੀ ਹੈ 15 ਅਗਸਤ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕੀ ਉਹਨਾਂ ਨੂੰ ਲੈ ਕੇ
ਇਹ ਬਿਲਕੁਲ ਜਿਹੜਾ ਜੀ ਹੈਗਾ ਜੀ, ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਮਾਨਯੋਗ CP Ludhiana ਸ਼੍ਰੀ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ 15 ਅਗਸਤ ਨੂੰ ਲੈ ਕੇ ਜਿਹੜੀ ਹੈ ਸਾਡੀ ਅਸੀਂ Railway Station ਤੇ ਜਿਹੜੀ ਚੈਕਿੰਗ ਕਰ ਰਹੇ ਹਾਂ ਜਿਹੜੀ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਭੀੜ ਭਾੜ ਵਾਲੇ ਆਪਾਂ ਕਹਿ ਸਕਦੇ ਇਲਾਕੇ ਹੈਗੇ, ਬਾਜ਼ਾਰ ਹੈਗੇ, ਉੱਥੇ ਵੀ ਜਿਹੜੀ ਸਾਡੀ ਇਹ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ। ਤੇ ਫਿਲਹਾਲ ਜਿਹੜਾ ਅਸੀਂ Railway Station ਤੇ ਜਿਹੜਾ ਹੈਗਾ ਕਿ ਅਸੀਂ ਕਰ ਰਹੇ ਹਾਂ ਕਿ ਜਿਹੜਾ 15 ਅਗਸਤ ਨੂੰ ਲੈ ਕੇ ਜਿਹੜੇ ਲੋਕ ਹੈ ਥੋੜ੍ਹਾ ਜਿਹਾ ਉਹ ਸਿਕਿਉਰ ਫੀਲ ਕਰਨ। ਇਸ ਤੋਂ ਇਲਾਵਾ ਤਾਂ ਜਿਹੜੇ ਮਾੜੇ ਅਨਸਰ ਨੇ ਤੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰੇ ਤੇ ਜਿਹੜਾ ਆਪਣਾ 15 ਅਗਸਤ ਦਾ ਫੰਕਸ਼ਨ ਹੈਗਾ ਉਹ ਬਿਲਕੁਲ ਸਹੀ ਤਰੀਕੇ ਨਾਲ ਸ਼ਾਂਤੀਪੂਰਵਕ ਜਿਹੜਾ ਹੈ ਕਿ ਉਹ ਗੁਜ਼ਰੇ।
ਸਰ, ਇਸ ਵਾਰ 15 ਅਗਸਤ ਨੂੰ ਲੈ ਕੇ ਕੋਈ ਕਾਲ ਵਗੈਰਾ, ਥ੍ਰੈਟ ਕਾਲ ਜਾਂ ਕੁਝ?
ਕੋਈ ਥ੍ਰੈਟ ਕਾਲ ਵੀ ਆਈ ਹੈ?
ਥ੍ਰੈਟ ਕਾਲ ਕੋਈ ਨਹੀਂ ਹੈਗੀ, ਨਾਰਮਲ ਕੋਈ ਸਪੈਸੀਫਿਕ ਨਹੀਂ ਹੈਗੀ ਹੈ, ਨਾਰਮਲ ਜਨਰਲ ਅਲਰਟ ਹੈਗਾ। ਤੇ ਉਹਦੇ ਮੱਦੇਨਜ਼ਰ ਅਸੀਂ ਹਰ ਸਾਲ ਜਿਵੇਂ ਕਰਦੇ ਹੀ ਹਾਂ 15 ਅਗਸਤ ਨੂੰ ਵੀ 26 ਜਨਵਰੀ ਨੂੰ, ਤੇ ਜਿਹੜੀ ਇਹ ਰੂਟੀਨ ਉਹ ਹੈਗੀ ਹੈ।
ਸਰ, ਕਿਹਾ ਜਾ ਰਿਹਾ ਕਿ ਖੁਫੀਆ ਏਜੰਸੀਆਂ ਵੱਲੋਂ ਥ੍ਰੈਟ ਕਾਲ ਦੀ ਜਿਹੜੀ ਸੂਚਨਾ ਵਾ ਉਹ ਸਥਾਨੀय ਪੁਲਿਸ ਨੂੰ ਦਿੱਤੀ ਗਈ ਹੈ।
ਮੈਂ ਤਾਂ ਉਹੀ ਕਹਿ ਰਿਹਾ ਕਿ ਕੋਈ ਸਪੈਸੀਫਿਕ ਨਹੀਂ ਹੈਗੀ ਹੈ ਕਿ ਇਹ ਓਵਰਆਲ ਜਿਹੜਾ ਹੈਗਾ ਜਨਰਲ ਹੈਗਾ ਪੂਰੇ ਆਲ ਓਵਰ ਇੰਡੀਆ, ਜਿਵੇਂ ਸੈਂਟਰਲ ਏਜੰਸੀਜ਼ ਤੋਂ ਵੀ ਆਉਂਦਾ, ਸਾਡੀ ਸਟੇਟ ਏਜੰਸੀਜ਼ ਤੋਂ ਵੀ ਹੈਗਾ। ਤੇ ਉਹਦੇ ਵਿੱਚ ਅਸੀਂ ਉਹਦੇ ਵਿੱਚ ਕੋਈ ਸਪੈਸੀਫਿਕ ਨਹੀਂ, ਕੋਈ ਸਪੈਸੀਫਿਕ ਕੁਛ ਨਹੀਂ ਹੈਗਾ।
ਕੀ ਸਰ, ਕੀ ਧਮਕੀ ਹੈਗੀ ਹੈ?
ਤੇ ਲੇਕਿਨ ਅਸੀਂ ਇਕੱਲੇ ਇੱਕ Railway Station, ਬੱਸ ਸਟੈਂਡ, ਹੋਰ ਇਸ ਤੋਂ ਇੰਪੋਰਟੈਂਟ ਜਿਹੜੀਆਂ ਗੌਰਮੈਂਟ ਇੰਸਟਾਲੇਸ਼ਨਸ ਹੁੰਦੀਆਂ ਨੇ, ਭੀੜ ਵਾਲੇ ਬਾਜ਼ਾਰ ਹੁੰਦੇ ਨੇ, ਉਹ ਸਾਰਿਆਂ ਦੀ ਜਿਹੜੀ ਅਸੀਂ ਚੈਕਿੰਗ ਜਿਹੜਾ ਉਹ ਕਰ ਰਹੇ ਹਾਂ।
ਸਰ, ਇਹ ਰੂਟੀਨ ਸਿਰ ਚੈਕਿੰਗ ਚੱਲ ਰਹੀ ਹੈ ਇੱਦਾਂ ਲਗਾਤਾਰ 15 ਅਗਸਤ ਨੂੰ ਲੈ ਕੇ?
ਜਿਹੜਾ ਕੋਈ ਦੇਖੋ ਇੰਪੋਰਟੈਂਟ ਫੰਕਸ਼ਨ ਹੁੰਦਾ 15 ਅਗਸਤ ਦਾ, ਇੰਡੀਪੈਂਡੈਂਸ ਡੇ ਹੈ, ਆਪਣੇ ਲਈ ਦੇਸ਼ ਲਈ ਬਹੁਤ ਵੱਡਾ ਦਿਵਸ ਹੁੰਦਾ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਹੁੰਦਾ ਕਿ ਐਕਸਟਰਾ ਅਲਰਟ ਜਿਹੜਾ ਹੈਗਾ ਕਿ ਉਹ ਰਹੀਏ, ਤਾਂ ਕਿ ਜਿਹੜੇ ਆਪਾਂ ਕਹਿ ਸਕਦੇ ਕਿ ਆਪਣੇ ਦੁਸ਼ਮਣ ਹੈ ਜਾਂ ਗਲਤ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੀ ਜਿਹੜੀ ਕੋਈ ਕਰਨਾ ਚਾਹੁੰਦੇ ਨੇ ਤਾਂ ਉਹਨਾਂ 'ਤੇ ਕਾਬੂ ਕੀਤਾ ਜਾਵੇ।
ਜੀ
ਸਰ, ਕਿੰਨੀਆਂ
ਸਰ, ਕਿੰਨੇ ਥਾਣਿਆਂ ਦੀ ਪੁਲਿਸ ਲਗਾਈ ਗਈ ਹੈ ਤੇ ਕਿੰਨੇ ਕੁ ਮੁਲਾਜ਼ਮ ਹੈ ਜਿਹੜਾ,
ਇਹ ਜਿਹੜਾ ਅੱਜ ਹੈਗਾ ਸੀ ਸੈਂਟਰਲ ਸਬ ਡਿਵੀਜ਼ਨ ਦੇ ਜਿਹੜੇ 4 ਪੁਲਿਸ ਸਟੇਸ਼ਨ ਨੇ, ਉਹਨਾਂ ਦੀ ਫੋਰਸ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ।
ਤੇ GRP ਵਾਲੇ ਵੀ ਨਾਲ ਲੱਗੇ?
ਬਿਲਕੁਲ, GRP ਜਿਹੜਾ ਉਹ ਸਾਡੇ ਨਾਲ।
ਸਰ, ਸਪੈਸ਼ਲ ਟੀਮਸ ਵੀ ਕੋਈ ਗਠਿਤ ਕੀਤੀ ਗਈ ਹੈ ਜਿਹੜੀ ਕਿ ਚੈਕਿੰਗ ਦੇ ਦੌਰਾਨ ਰਹਿੰਦੀਆਂ ਨੇ?
ਬਿਲਕੁਲ, ਸਾਨੂੰ ਜਿਹੜੀ ਐਕਸਟਰਾ ਫੋਰਸ ਵੀ ਮਿਲੀ ਹੈ, ਸਾਨੂੰ DGP ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਹੈ, ਤਾਂ ਉਹ ਸਾਡੇ ਕੋਲ ਫੋਰਸ ਹੈਗੀ ਹੈ, ਤਾਂ ਸਪੈਸ਼ਲ ਟੀਮਸ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ
ਕਿੰਨੀਆਂ ਟੀਮਾਂ ਸਰ?
ਹਰ ਥਾਣੇ ਦੀ ਜਿਹੜੀ ਹੈਗੀ ਇੱਕ ਇੱਕ ਟੀਮ ਜਿਹੜੀ ਹੈ ਐਕਸਟਰਾ ਫੋਰਸ ਦੀ ਬਣਾਈ ਹੈ, ਤੇ ਜਿਹੜੀ ਇੱਕ ਇੱਕ ਅੱਡ ਹੈਗੀ, ਤਾਂ ਹਰ ਥਾਣੇ ਤੁਸੀਂ ਕਹਿ ਸਕਦੇ ਹੋ ਕਿ ਦੋ ਦੋ ਟੀਮਾਂ ਜਿਹੜੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਹੈ ਉਹ ਹੈਗੀ QRT ਸਾਡੀ ਅੱਡ ਚੱਲ ਰਹੀ ਹੈ, ਉਹ ਤਾਂ ਟੀਮਾਂ ਜਿਹੜੀਆਂ ਸਾਰੀਆਂ ਕੰਮ ਕਰ ਰਹੀਆਂ ਨੇ।
ਸਰ, Ludhiana ਵਾਸੀਆਂ ਨੂੰ ਕੀ ਕਹਿਣਾ, ਕਿਉਂਕਿ ਵੱਡੀ ਪੁਲਿਸ ਵੱਲ ਦੇਖ ਕੇ ਕਿਤੇ ਨਾ ਕਿਤੇ ਪੈਨਿਕ ਹੋ ਜਾਂਦੇ ਲੋਕ?
ਨਹੀਂ, ਪੈਨਿਕ ਹੋਣ ਲਈ ਕੋਈ ਗੱਲ ਨਹੀਂ ਹੈਗੀ ਜੀ, ਅਸੀਂ ਉਹਨਾਂ ਦੀ ਸੁਰੱਖਿਆ ਲਈ ਹੈਗਾ ਇਹ।
ਜੀ।
ਤੇ ਸਾਨੂੰ ਇਹ ਹੈ ਕਿ ਲੋਕਾਂ ਨੂੰ ਅਪੀਲ ਇਹ ਹੈ ਕਿ ਜਿੱਥੇ ਕੋਈ ਸ਼ੱਕੀ ਬੰਦਾ ਜਾਂ ਸ਼ੱਕੀ ਵਸਤੂ ਦਿਸਦੀ ਹੈ ਤਾਂ ਉਹਦੀ ਇਮੀਡੀਏਟਲੀ ਇਨਫੋਰਮੇਸ਼ਨ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਵੇ।
ਲਵਾਰਿਸ ਚੀਜ਼ਾਂ ਨੂੰ ਲੈ
ਠੀਕ ਹੈ, thank you sir.
ਤਾਂ 15 ਅਗਸਤ ਦੇ ਮੱਦੇਨਜ਼ਰ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ। ਤਸਵੀਰਾਂ ਸਾਹਮਣੇ ਆ ਰਹੀਆਂ Ludhiana ਤੋਂ, ਜਿੱਥੇ ਕਿ Ludhiana ਦੇ Railway Station ਤੇ ਵੀ ਭਾਰੀ ਪੁਲਿਸ ਬਲ ਦੇ ਨਾਲ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ਏਡੀਸੀਪੀ ਸਮੀਰ ਵਰਮਾ ਨੇ ਦੱਸਿਆ ਕਿ ਕਿਸ ਤਰ੍ਹਾਂ ਅੱਜ ਜੋ ਹੈ ਭਾਰੀ ਪੁਲਿਸ ਬਲ ਦੇ ਨਾਲ Railway Station ਅਤੇ ਨਾਲ ਹੀ ਨਾਲ ਬੱਸ ਸਟੈਂਡ ਦੇ ਉੱਤੇ ਵੀ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ, ਜਿੱਥੇ ਕਿ ਭੈੜੇ ਅਨਸਰਾਂ ਤੋਂ ਬਚਾਅ ਲਈ ਅਤੇ 15 ਅਗਸਤ ਦੇ ਦਿਹਾੜੇ ਦੇ ਮੱਦੇਨਜ਼ਰ ਇਹ ਜੋ ਨੇ ਹਰ ਰੋਜ਼ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਅਤੇ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ। Railway Station ਤੇ ਵੀ ਅੱਜ ਕੁਝ ਅਜਿਹਾ ਹੀ ਅਭਿਆਨ ਚਲਾਇਆ ਗਿਆ, ਜਿੱਥੇ ਕਿ ਮੁਸਾਫਰਾਂ ਦੇ ਸਮਾਨ ਦੀ ਚੈਕਿੰਗ ਵੀ ਕੀਤੀ ਗਈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀਤੀ ਜਾ ਰਹੀ ਹੈ 15 ਅਗਸਤ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕੀ ਉਹਨਾਂ ਨੂੰ ਲੈ ਕੇ?
ਇਹ ਬਿਲਕੁਲ ਜਿਹੜਾ ਜੀ ਹੈਗਾ ਜੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਮਾਨਯੋਗ ਸੀਪੀ Ludhiana ਸ਼੍ਰੀ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ 15 ਅਗਸਤ ਨੂੰ ਲੈ ਕੇ ਜਿਹੜੀ ਹੈ ਸਾਡੀ ਅਸੀਂ Railway Station ਤੇ ਜਿਹੜੀ ਚੈਕਿੰਗ ਕਰ ਰਹੇ ਹਾਂ ਜਿਹੜੀ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਭੀੜ ਭਾੜ ਵਾਲੇ ਆਪਾਂ ਕਹਿ ਸਕਦੇ ਇਲਾਕੇ ਹੈਗੇ, ਬਾਜ਼ਾਰ ਹੈਗੇ, ਉੱਥੇ ਵੀ ਜਿਹੜੀ ਸਾਡੀ ਇਹ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ। ਤੇ ਫਿਲਹਾਲ ਜਿਹੜਾ ਅਸੀਂ Railway Station ਤੇ ਜਿਹੜਾ ਹੈਗਾ ਕਿ ਅਸੀਂ ਕਰ ਰਹੇ ਹਾਂ ਕਿ ਜਿਹੜਾ 15 ਅਗਸਤ ਨੂੰ ਲੈ ਕੇ ਜਿਹੜੇ ਲੋਕ ਹੈ ਥੋੜ੍ਹਾ ਜਿਹਾ ਉਹ ਸਿਕਿਉਰ ਫੀਲ ਕਰਨ। ਇਸ ਤੋਂ ਇਲਾਵਾ ਤਾਂ ਜਿਹੜੇ ਮਾੜੇ ਅਨਸਰ ਨੇ ਤੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰੇ ਤੇ ਜਿਹੜਾ ਆਪਣਾ 15 ਅਗਸਤ ਦਾ ਫੰਕਸ਼ਨ ਹੈਗਾ ਉਹ ਬਿਲਕੁਲ ਸਹੀ ਤਰੀਕੇ ਨਾਲ ਸ਼ਾਂਤੀਪੂਰਵਕ ਜਿਹੜਾ ਹੈ ਕਿ ਉਹ ਗੁਜ਼ਰੇ।
ਸਰ, ਇਸ ਵਾਰ 15 ਅਗਸਤ ਨੂੰ ਲੈ ਕੇ ਕੋਈ ਕਾਲ ਵਗੈਰਾ, ਥ੍ਰੈਟ ਕਾਲ ਜਾਂ ਕੁਝ?
ਕੋਈ ਥ੍ਰੈਟ ਕਾਲ ਵੀ ਆਈ ਹੈ?
ਨਹੀਂ, ਥ੍ਰੈਟ ਕਾਲ ਕੋਈ ਨਹੀਂ ਹੈਗੀ, ਨਾਰਮਲ ਕੋਈ ਸਪੈਸੀਫਿਕ ਨਹੀਂ ਹੈਗੀ ਹੈ, ਨਾਰਮਲ ਜਨਰਲ ਅਲਰਟ ਹੈਗਾ। ਤੇ ਉਹਦੇ ਮੱਦੇਨਜ਼ਰ ਅਸੀਂ ਹਰ ਸਾਲ ਜਿਵੇਂ ਕਰਦੇ ਹੀ ਹਾਂ 15 ਅਗਸਤ ਨੂੰ ਵੀ 26 ਜਨਵਰੀ ਨੂੰ, ਤੇ ਜਿਹੜੀ ਇਹ ਰੂਟੀਨ ਉਹ ਹੈਗੀ ਹੈ।
ਸਰ, ਕਿਹਾ ਜਾ ਰਿਹਾ ਕਿ ਖੁਫੀਆ ਏਜੰਸੀਆਂ ਵੱਲੋਂ ਥ੍ਰੈਟ ਕਾਲ ਦੀ ਜਿਹੜੀ ਸੂਚਨਾ ਵਾ ਉਹ ਸਥਾਨੀय ਪੁਲਿਸ ਨੂੰ ਦਿੱਤੀ ਗਈ ਹੈ।
ਮੈਂ ਤਾਂ ਉਹੀ ਕਹਿ ਰਿਹਾ ਕਿ ਕੋਈ ਸਪੈਸੀਫਿਕ ਨਹੀਂ ਹੈਗੀ ਹੈ ਕਿ ਇਹ ਓਵਰਆਲ ਜਿਹੜਾ ਹੈਗਾ ਜਨਰਲ ਹੈਗਾ ਪੂਰੇ ਆਲ ਓਵਰ ਇੰਡੀਆ, ਜਿਵੇਂ ਸੈਂਟਰਲ ਏਜੰਸੀਜ਼ ਤੋਂ ਵੀ ਆਉਂਦਾ, ਸਾਡੀ ਸਟੇਟ ਏਜੰਸੀਜ਼ ਤੋਂ ਵੀ ਹੈਗਾ ਤੇ ਉਹਦੇ ਵਿੱਚ ਅਸੀਂ ਉਹਦੇ ਵਿੱਚ ਕੋਈ ਸਪੈਸੀਫਿਕ ਨਹੀਂ, ਕੋਈ ਸਪੈਸੀਫਿਕ ਕੁਛ ਨਹੀਂ ਹੈਗਾ।
ਕੀ ਸਰ, ਕੀ ਧਮਕੀ ਹੈਗੀ ਹੈ?
ਤੇ ਲੇਕਿਨ ਅਸੀਂ ਇਕੱਲੇ ਇੱਕ Railway Station, ਬੱਸ ਸਟੈਂਡ, ਹੋਰ ਇਸ ਤੋਂ ਇੰਪੋਰਟੈਂਟ ਜਿਹੜੀਆਂ ਗੌਰਮੈਂਟ ਇੰਸਟਾਲੇਸ਼ਨਸ ਹੁੰਦੀਆਂ ਨੇ, ਭੀੜ ਵਾਲੇ ਬਾਜ਼ਾਰ ਹੁੰਦੇ ਨੇ, ਉਹ ਸਾਰਿਆਂ ਦੀ ਜਿਹੜੀ ਅਸੀਂ ਚੈਕਿੰਗ ਜਿਹੜਾ ਉਹ ਕਰ ਰਹੇ ਹਾਂ।
ਸਰ, ਇਹ ਰੂਟੀਨ ਸਿਰ ਚੈਕਿੰਗ ਚੱਲ ਰਹੀ ਹੈ ਤਾਂ ਲਗਾਤਾਰ 15 ਅਗਸਤ ਨੂੰ ਲੈ ਕੇ?
ਜਿਹੜਾ ਕੋਈ ਦੇਖੋ ਇੰਪੋਰਟੈਂਟ ਫੰਕਸ਼ਨ ਹੁੰਦਾ 15 ਅਗਸਤ ਦਾ, ਇੰਡੀਪੈਂਡੈਂਸ ਡੇ ਹੈ, ਆਪਣੇ ਲਈ ਦੇਸ਼ ਲਈ ਬਹੁਤ ਵੱਡਾ ਦਿਵਸ ਹੁੰਦਾ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਹੁੰਦਾ ਕਿ ਐਕਸਟਰਾ ਅਲਰਟ ਜਿਹੜਾ ਹੈਗਾ ਕਿ ਉਹ ਰਹੀਏ, ਤਾਂ ਕਿ ਜਿਹੜੇ ਆਪਾਂ ਕਹਿ ਸਕਦੇ ਕਿ ਆਪਣੇ ਦੁਸ਼ਮਣ ਹੈ ਜਾਂ ਗਲਤ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੀ ਜਿਹੜੀ ਕੋਈ ਕਰਨਾ ਚਾਹੁੰਦੇ ਨੇ ਤਾਂ ਉਹਨਾਂ 'ਤੇ ਕਾਬੂ ਕੀਤਾ ਜਾ ਸਕੇ।
ਜੀ
ਸਰ, ਕਿੰਨੀਆਂ
ਸਰ, ਕਿੰਨੇ ਥਾਣਿਆਂ ਦੀ ਪੁਲਿਸ ਲਗਾਈ ਗਈ ਹੈ ਤੇ ਕਿੰਨੇ ਕੁ ਮੁਲਾਜ਼ਮ ਹੈ ਜਿਹੜਾ,
ਇਹ ਜਿਹੜਾ ਅੱਜ ਹੈਗਾ ਸੀ ਸੈਂਟਰਲ ਸਬ ਡਿਵੀਜ਼ਨ ਦੇ ਜਿਹੜੇ 4 ਪੁਲਿਸ ਸਟੇਸ਼ਨ ਨੇ, ਉਹਨਾਂ ਦੀ ਫੋਰਸ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ।
ਤੇ ਜੀਆਰਪੀ ਵਾਲੇ ਵੀ ਨਾਲ ਲੱਗੇ ਜੀ?
ਬਿਲਕੁਲ, ਜੀਆਰਪੀ ਜਿਹੜਾ ਉਹ ਸਾਡੇ ਨਾਲ।
ਸਰ, ਸਪੈਸ਼ਲ ਟੀਮਸ ਵੀ ਕੋਈ ਗਠਿਤ ਕੀਤੀ ਗਈ ਹੈ ਜਿਹੜੀ ਕਿ ਚੈਕਿੰਗ ਦੇ ਦੌਰਾਨ ਰਹਿੰਦੀਆਂ ਵਾ ਜਾਂ
ਬਿਲਕੁਲ, ਸਾਨੂੰ ਜਿਹੜੀ ਐਕਸਟਰਾ ਫੋਰਸ ਵੀ ਮਿਲੀ ਹੈ, ਸਾਨੂੰ ਡੀਜੀਪੀ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਹੈ, ਤਾਂ ਉਹ ਸਾਡੇ ਕੋਲ ਫੋਰਸ ਹੈਗੀ ਹੈ, ਤਾਂ ਸਪੈਸ਼ਲ ਟੀਮਸ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ
ਕਿੰਨੀਆਂ ਟੀਮਾਂ ਸਰ?
ਹਰ ਥਾਣੇ ਦੀ ਜਿਹੜੀ ਹੈਗੀ ਇੱਕ ਇੱਕ ਟੀਮ ਜਿਹੜੀ ਹੈ ਐਕਸਟਰਾ ਫੋਰਸ ਦੀ ਬਣਾਈ ਹੈ ਤੇ ਜਿਹੜੀ ਇੱਕ ਇੱਕ ਅੱਡ ਹੈਗੀ, ਤਾਂ ਹਰ ਥਾਣੇ ਤੁਸੀਂ ਕਹਿ ਸਕਦੇ ਹੋ ਕਿ ਦੋ ਦੋ ਟੀਮਾਂ ਜਿਹੜੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਹੈ ਉਹ ਹੈਗੀ QRT ਸਾਡੀ ਅੱਡ ਚੱਲ ਰਹੀ ਹੈ, ਉਹ ਤਾਂ ਟੀਮਾਂ ਜਿਹੜੀਆਂ ਸਾਰੀਆਂ ਕੰਮ ਕਰ ਰਹੀਆਂ।
ਸਰ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ, ਕਿਉਂਕਿ ਵੱਡੀ ਪੁਲਿਸ ਵੱਲ ਦੇਖ ਕੇ ਕਿਤੇ ਨਾ ਕਿਤੇ ਪੈਨਿਕ ਹੋ ਜਾਂਦੇ ਲੋਕ?
ਨਹੀਂ, ਪੈਨਿਕ ਹੋਣ ਲਈ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਉਹਨਾਂ ਦੀ ਸੁਰੱਖਿਆ ਲਈ ਹੈਗਾ ਇਹ।
ਲਵਾਰਿਸ ਚੀਜ਼ਾਂ ਨੂੰ ਲੈ ਕੇ
ਤੇ ਸਾਨੂੰ ਇਹ ਕਿ ਲੋਕਾਂ ਨੂੰ ਅਪੀਲ ਇਹ ਹੈ ਕਿ ਜਿੱਥੇ ਕੋਈ ਸ਼ੱਕੀ ਬੰਦਾ ਜਾਂ ਸ਼ੱਕੀ ਵਸਤੂ ਦਿਸਦੀ ਹੈ ਤਾਂ ਉਹਦੀ ਇਮੀਡੀਏਟਲੀ ਇਨਫੋਰਮੇਸ਼ਨ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਵੇ।
ਕੰਟਰੋਲ। ਠੀਕ ਹੈ, thank you sir.
ਤਾਂ 15 ਅਗਸਤ ਦੇ ਮੱਦੇਨਜ਼ਰ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ। ਤਸਵੀਰਾਂ ਸਾਹਮਣੇ ਆ ਰਹੀਆਂ ਲੁਧਿਆਣਾ ਤੋਂ, ਜਿੱਥੇ ਕਿ ਲੁਧਿਆਣਾ ਦੇ Railway Station ਤੇ ਵੀ ਭਾਰੀ ਪੁਲਿਸ ਬਲ ਦੇ ਨਾਲ ਕਾਸੋ ਆਪਰੇਸ਼ਨ ਤਹਿਤ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ADCP Sameer Verma ਨੇ ਦੱਸਿਆ ਕਿ ਕਿਸ ਤਰ੍ਹਾਂ ਅੱਜ ਜੋ ਹੈ ਭਾਰੀ ਪੁਲਿਸ ਬਲ ਦੇ ਨਾਲ ਰੇਲਵੇ ਸਟੇਸ਼ਨ ਅਤੇ ਨਾਲ ਹੀ ਨਾਲ ਬੱਸ ਸਟੈਂਡ ਦੇ ਉੱਤੇ ਵੀ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ, ਜਿੱਥੇ ਕਿ ਭੈੜੇ ਅਨਸਰਾਂ ਤੋਂ ਬਚਾਅ ਲਈ ਅਤੇ 15 ਅਗਸਤ ਦੇ ਦਿਹਾੜੇ ਦੇ ਮੱਦੇਨਜ਼ਰ ਇਹ ਜੋ ਨੇ ਹਰ ਰੋਜ਼ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਅਤੇ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ। ਰੇਲਵੇ ਸਟੇਸ਼ਨ ਤੇ ਵੀ ਅੱਜ ਕੁਝ ਅਜਿਹਾ ਹੀ ਅਭਿਆਨ ਚਲਾਇਆ ਗਿਆ, ਜਿੱਥੇ ਕਿ ਮੁਸਾਫਰਾਂ ਦੇ ਸਮਾਨ ਦੀ ਚੈਕਿੰਗ ਵੀ ਕੀਤੀ ਗਈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀਤੀ ਜਾ ਰਹੀ ਹੈ 15 ਅਗਸਤ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕੀ ਉਹਨਾਂ ਨੂੰ ਲੈ ਕੇ
ਇਹ ਬਿਲਕੁਲ ਜਿਹੜਾ ਜੀ ਹੈਗਾ ਜੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਮਾਨਯੋਗ ਸੀਪੀ Ludhiana ਸ਼੍ਰੀ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ 15 ਅਗਸਤ ਨੂੰ ਲੈ ਕੇ ਜਿਹੜੀ ਹੈ ਸਾਡੀ ਅਸੀਂ ਰੇਲਵੇ ਸਟੇਸ਼ਨ ਤੇ ਜਿਹੜੀ ਚੈਕਿੰਗ ਕਰ ਰਹੇ ਹਾਂ ਜਿਹੜੀ।
ਜੀ ਜੀ
ਇਸ ਤੋਂ ਇਲਾਵਾ ਵੀ ਜਿਹੜੇ ਹੋਰ ਭੀੜ ਭਾੜ ਵਾਲੇ ਆਪਾਂ ਕਹਿ ਸਕਦੇ ਇਲਾਕੇ ਹੈਗੇ, ਬਾਜ਼ਾਰ ਹੈਗੇ, ਉੱਥੇ ਵੀ ਜਿਹੜੀ ਸਾਡੀ ਇਹ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ। ਤੇ ਫਿਲਹਾਲ ਜਿਹੜਾ ਅਸੀਂ ਰੇਲਵੇ ਸਟੇਸ਼ਨ ਤੇ ਜਿਹੜਾ ਹੈਗਾ ਕਿ ਅਸੀਂ ਕਰ ਰਹੇ ਹਾਂ ਕਿ ਜਿਹੜਾ 15 ਅਗਸਤ ਨੂੰ ਲੈ ਕੇ ਜਿਹੜੇ ਲੋਕ ਹੈ ਥੋੜ੍ਹਾ ਜਿਹਾ ਉਹ ਸਿਕਿਉਰ ਫੀਲ ਕਰਨ। ਇਸ ਤੋਂ ਇਲਾਵਾ ਤਾਂ ਜਿਹੜੇ ਮਾੜੇ ਅਨਸਰ ਨੇ ਤੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰੇ ਤੇ ਜਿਹੜਾ ਆਪਣਾ 15 ਅਗਸਤ ਦਾ ਫੰਕਸ਼ਨ ਹੈਗਾ ਉਹ ਬਿਲਕੁਲ ਸਹੀ ਤਰੀਕੇ ਨਾਲ ਸ਼ਾਂਤੀਪੂਰਵਕ ਜਿਹੜਾ ਹੈ ਕਿ ਉਹ ਗੁਜ਼ਰਦਾ।
ਜੀ ਜੀ। ਸਰ, ਇਸ ਵਾਰ 15 ਅਗਸਤ ਨੂੰ ਲੈ ਕੇ ਕੋਈ ਕਾਲ ਵਗੈਰਾ, ਥ੍ਰੈਟ ਕਾਲ ਜਾਂ ਕੁਝ?
ਕੋਈ ਥ੍ਰੈਟ ਕਾਲ ਵੀ ਆਈ ਹੈ?
ਨਹੀਂ, ਥ੍ਰੈਟ ਕਾਲ ਕੋਈ ਨਹੀਂ ਹੈਗੀ, ਨਾਰਮਲ ਕੋਈ ਸਪੈਸੀਫਿਕ ਨਹੀਂ ਹੈਗੀ ਹੈ, ਨਾਰਮਲ ਜਨਰਲ ਅਲਰਟ ਹੈਗਾ। ਤੇ ਉਹਦੇ ਮੱਦੇਨਜ਼ਰ ਅਸੀਂ ਹਰ ਸਾਲ ਜਿਵੇਂ ਕਰਦੇ ਹੀ ਹਾਂ 15 ਅਗਸਤ ਨੂੰ ਵੀ 26 ਜਨਵਰੀ ਨੂੰ, ਤੇ ਜਿਹੜੀ ਇਹ ਰੂਟੀਨ ਉਹ ਹੈਗੀ ਹੈ।
ਸਰ, ਕਿਹਾ ਜਾ ਰਿਹਾ ਕਿ ਖੁਫੀਆ ਏਜੰਸੀਆਂ ਵੱਲੋਂ ਥ੍ਰੈਟ ਕਾਲ ਦੀ ਜਿਹੜੀ ਸੂਚਨਾ ਵਾ ਉਹ ਸਥਾਨੀਏ ਪੁਲਿਸ ਨੂੰ ਦਿੱਤੀ ਗਈ ਹੈ।
ਮੈਂ ਤਾਂ ਉਹੀ ਕਹਿ ਰਿਹਾ ਕਿ ਕੋਈ ਸਪੈਸੀਫਿਕ ਨਹੀਂ ਹੈਗੀ ਹੈ ਕਿ ਇਹ ਓਵਰਆਲ ਜਿਹੜਾ ਹੈਗਾ ਜਨਰਲ ਹੈਗਾ ਪੂਰੇ ਆਲ ਓਵਰ ਇੰਡੀਆ, ਜਿਵੇਂ ਸੈਂਟਰਲ ਏਜੰਸੀਜ਼ ਤੋਂ ਵੀ ਆਉਂਦਾ, ਸਾਡੀ ਸਟੇਟ ਏਜੰਸੀਜ਼ ਤੋਂ ਵੀ ਹੈਗਾ। ਤੇ ਉਹਦੇ ਵਿੱਚ ਅਸੀਂ ਉਹਦੇ ਵਿੱਚ ਕੋਈ ਸਪੈਸੀਫਿਕ ਨਹੀਂ, ਕੋਈ ਸਪੈਸੀਫਿਕ ਕੁਛ ਨਹੀਂ ਹੈਗਾ।
ਕੀ ਸਰ, ਕੀ ਧਮਕੀ ਹੈਗੀ ਹੈ?
ਤੇ ਲੇਕਿਨ ਅਸੀਂ ਇਕੱਲੇ ਇੱਕ ਰੇਲਵੇ ਸਟੇਸ਼ਨ, ਬੱਸ ਸਟੈਂਡ, ਹੋਰ ਇਸ ਤੋਂ ਇੰਪੋਰਟੈਂਟ ਜਿਹੜੀਆਂ ਗੌਰਮੈਂਟ ਇੰਸਟਾਲੇਸ਼ਨਸ ਹੁੰਦੀਆਂ ਨੇ, ਭੀੜ ਵਾਲੇ ਬਾਜ਼ਾਰ ਹੁੰਦੇ ਨੇ, ਉਹ ਸਾਰਿਆਂ ਦੀ ਜਿਹੜੀ ਅਸੀਂ ਚੈਕਿੰਗ ਜਿਹੜਾ ਉਹ ਕਰ ਰਹੇ ਹਾਂ।
ਸਰ, ਇਹ ਰੂਟੀਨ ਸਿਰ ਚੈਕਿੰਗ ਚੱਲ ਰਹੀ ਹੈ ਤਾਂ ਲਗਾਤਾਰ 15 ਅਗਸਤ ਨੂੰ ਲੈ ਕੇ?
ਜਿਹੜਾ ਕੋਈ ਦੇਖੋ ਇੰਪੋਰਟੈਂਟ ਫੰਕਸ਼ਨ ਹੁੰਦਾ 15 ਅਗਸਤ ਦਾ, ਇੰਡੀਪੈਂਡੈਂਸ ਡੇ ਹੈ, ਆਪਣੇ ਲਈ ਦੇਸ਼ ਲਈ ਬਹੁਤ ਵੱਡਾ ਦਿਵਸ ਹੁੰਦਾ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਹੁੰਦਾ ਕਿ ਐਕਸਟਰਾ ਅਲਰਟ ਜਿਹੜਾ ਹੈਗਾ ਕਿ ਉਹ ਰਹੀਏ, ਤਾਂ ਕਿ ਜਿਹੜੇ ਆਪਾਂ ਕਹਿ ਸਕਦੇ ਕਿ ਆਪਣੇ ਦੁਸ਼ਮਣ ਹੈ ਜਾਂ ਗਲਤ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੀ ਜਿਹੜੀ ਕੋਈ ਕਰਨਾ ਚਾਹੁੰਦੇ ਨੇ ਤਾਂ ਉਹਨਾਂ 'ਤੇ ਕਾਬੂ ਕੀਤਾ ਜਾਵੇ।
ਜੀ
ਸਰ, ਕਿੰਨੀਆਂ
ਸਰ, ਕਿੰਨੇ ਥਾਣਿਆਂ ਦੀ ਪੁਲਿਸ ਲਗਾਈ ਗਈ ਹੈ ਤੇ ਕਿੰਨੇ ਕੁ ਮੁਲਾਜ਼ਮ ਹੈ ਜਿਹੜਾ,
ਇਹ ਜਿਹੜਾ ਅੱਜ ਹੈਗਾ ਸੀ ਸੈਂਟਰਲ ਸਬ ਡਿਵੀਜ਼ਨ ਦੇ ਜਿਹੜੇ 4 ਪੁਲਿਸ ਸਟੇਸ਼ਨ ਨੇ ਉਹਨਾਂ ਦੀ ਫੋਰਸ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ।
ਤੇ GRP ਵਾਲੇ ਵੀ ਨਾਲ ਲੱਗੇ?
ਬਿਲਕੁਲ, GRP ਜਿਹੜਾ ਉਹ ਸਾਡੇ ਨਾਲ।
ਸਰ, ਸਪੈਸ਼ਲ ਟੀਮਸ ਵੀ ਕੋਈ ਗਠਿਤ ਕੀਤੀ ਗਈ ਹੈ ਜਿਹੜੀ ਕਿ ਚੈਕਿੰਗ ਦੇ ਦੌਰਾਨ ਰਹਿੰਦੀਆਂ ਵਾ?
ਬਿਲਕੁਲ, ਸਾਨੂੰ ਜਿਹੜੀ ਐਕਸਟਰਾ ਫੋਰਸ ਵੀ ਮਿਲੀ ਹੈ, ਸਾਨੂੰ ਡੀਜੀਪੀ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਹੈ, ਤਾਂ ਉਹ ਸਾਡੇ ਕੋਲ ਫੋਰਸ ਹੈਗੀ ਹੈ, ਤਾਂ ਸਪੈਸ਼ਲ ਟੀਮਸ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ
ਕਿੰਨੀਆਂ ਟੀਮਾਂ ਸਰ?
ਹਰ ਥਾਣੇ ਦੀ ਜਿਹੜੀ ਹੈਗੀ ਇੱਕ ਇੱਕ ਟੀਮ ਜਿਹੜੀ ਹੈ ਐਕਸਟਰਾ ਫੋਰਸ ਦੀ ਬਣਾਈ ਹੈ ਤੇ ਜਿਹੜੀ ਇੱਕ ਇੱਕ ਅੱਡ ਹੈਗੀ, ਤਾਂ ਹਰ ਥਾਣੇ ਤੁਸੀਂ ਕਹਿ ਸਕਦੇ ਹੋ ਕਿ ਦੋ ਦੋ ਟੀਮਾਂ ਜਿਹੜੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਹੈ ਉਹ ਹੈਗੀ QRT ਸਾਡੀ ਅੱਡ ਚੱਲ ਰਹੀ ਹੈ, ਉਹ ਤਾਂ ਟੀਮਾਂ ਜਿਹੜੀਆਂ ਸਾਰੀਆਂ ਕੰਮ ਕਰ ਰਹੀਆਂ ਨੇ।
ਸਰ, Ludhiana ਵਾਸੀਆਂ ਨੂੰ ਕੀ ਕਹਿਣਾ, ਕਿਉਂਕਿ ਵੱਡੀ ਪੁਲਿਸ ਵੱਲ ਦੇਖ ਕੇ ਕਿਤੇ ਨਾ ਕਿਤੇ ਪੈਨਿਕ ਹੋ ਜਾਂਦੇ ਲੋਕ?
ਨਹੀਂ, ਪੈਨਿਕ ਹੋਣ ਲਈ ਕੋਈ ਗੱਲ ਨਹੀਂ ਹੈਗੀ ਜੀ, ਅਸੀਂ ਉਹਨਾਂ ਦੀ ਸੁਰੱਖਿਆ ਲਈ ਹੈਗਾ ਇਹ।
ਲਵਾਰਿਸ ਚੀਜ਼ਾਂ ਨੂੰ ਲੈ ਕੇ।
ਤੇ ਸਾਨੂੰ ਇਹ ਕਿ ਲੋਕਾਂ ਨੂੰ ਅਪੀਲ ਇਹ ਹੈ ਕਿ ਜਿੱਥੇ ਕੋਈ ਸ਼ੱਕੀ ਬੰਦਾ ਜਾਂ ਸ਼ੱਕੀ ਵਸਤੂ ਦਿਸਦੀ ਹੈ ਤਾਂ ਉਹਦੀ ਇਮੀਡੀਏਟਲੀ ਇਨਫੋਰਮੇਸ਼ਨ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਵੇ।
ਠੀਕ ਹੈ, thank you sir.